ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Ajit Web T V ਨਾਲ ਤੇ ਮੈਂ ਹਾਂ ਗੁਰਵਿੰਦਰ ਸਿੰਘ ਗੁਰਾਇਆ। ਜਿਵੇਂ ਕਿ ਪੰਚਾਇਤੀ ਚੋਣਾਂ ਦੇ ਜਿਹੜੇ ਚੋਣ ਦੰਗਲ ਨੇ ਉਹ ਪੰਜਾਬ ਦੇ ਵੱਖੋ-ਵੱਖ ਪਿੰਡਾਂ ਦੇ ਵਿੱਚ ਜਿੱਥੇ ਭਖ ਚੁੱਕੇ ਨੇ, ਉੱਥੇ ਹੀ ਜ਼ਿਲ੍ਹਾ ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਦੀਨਾਨਗਰ 'ਚ ਖੜ੍ਹੇ ਹਾਂ। ਦੀਨਾਨਗਰ ਦੇ ਵੀ ਵੱਖੋ-ਵੱਖ ਪਿੰਡਾਂ 'ਚ, ਜ਼ਿਲ੍ਹਾ ਗੁਰਦਾਸਪੁਰ ਦੇ ਵੀ ਪਿੰਡ ਪੱਧਰ 'ਤੇ ਕਿਤੇ ਨਾ ਕਿਤੇ ਸਰਬਸੰਮਤੀਆਂ ਦੇ ਰੁਝਾਨ ਆ ਰਹੇ ਨੇ, ਪਰ ਜ਼ਿਆਦਾਤਰ ਪਿੰਡਾਂ ਦੇ ਵਿੱਚ ਜਿਹੜੀਆਂ ਨੇ ਚੋਣਾਂ ਨੇ ਉਹਨਾਂ ਦੇ ਮੁਕਾਬਲੇ ਫਸ ਕੇ ਹੋਣ ਦੇ ਅਸਾਰ ਨੇ। ਇਸੇ ਤਹਿਤ ਹੀ ਅਸੀਂ ਪਿੰਡ ਸੁੰਦੜ ਦੇ ਵਿੱਚ, ਜੋ ਬਲਾਕ ਗੁਰਦਾਸਪੁਰ ਵਿਧਾਨ ਸਭਾ ਹਲਕਾ ਦੀਨਾਨਗਰ 'ਚ ਪੈਂਦੇ ਪਿੰਡ ਸੁੰਦੜ ਦੇ ਵਿੱਚ ਜਿਹੜੇ ਖੜ੍ਹੇ ਆ, ਜਿੱਥੋਂ ਇੱਕ ਵੱਖਰਾ ਹੀ ਮਾਮਲਾ ਸਾਹਮਣੇ ਆਇਆ ਹੈ। ਕਹਿੰਦੇ ਜਿਹੜੀਆਂ ਚੋਣਾਂ ਕਰਵਾਈਆਂ ਜਾਂਦੀਆਂ ਨੇ ਸਰਕਾਰਾਂ ਵੱਲੋਂ, ਇਹ ਲੋਕਤੰਤਰ ਦੀ ਜਿਹੜੀ ਆਵਾਜ਼ ਹੈ, ਲੋਕਤੰਤਰ ਦੀ ਆਵਾਜ਼ ਦੇ ਮੁਤਾਬਕ ਜਿਹੜੇ ਸਰਪੰਚ ਨੇ, ਉਮੀਦਵਾਰ ਨੇ, ਉਹ ਚੁਣੇ ਜਾਂਦੇ ਨੇ। ਪਰ ਜੇਕਰ ਲੋਕਤੰਤਰ ਦੇ ਉੱਪਰ ਕੈਂਚੀ ਫੇਰ ਦਿੱਤੀ ਜਾਵੇ, ਕਹਿਣ ਦਾ ਮਤਲਬ ਵੋਟਾਂ ਹੀ ਕੱਟ ਦਿੱਤੀਆਂ ਜਾਣ, ਤੇ ਵੋਟਾਂ ਵੀ ਆਮ ਲੋਕਾਂ ਦੀਆਂ ਨਹੀਂ, ਸਗੋਂ ਜਿਹੜੇ ਮੌਜੂਦਾ ਸਰਪੰਚ ਰਹੇ ਨੇ, ਮਾਫ ਕਰਨਾ, ਜਿਹੜੇ ਪਿਛਲੀ ਵਾਰੀ ਹੁਣ ਪੰਜ ਸਾਲ ਦਾ ਰਾਜਕਾਲ ਹੰਢਾ ਕੇ ਹਟੇ ਨੇ ਸਰਪੰਚ, ਕਾਂਗਰਸੀ ਸਰਪੰਚ ਨੇ ਸਾਡੇ ਨਾਲ ਜੋ ਮੰਗਾ ਜੀ, ਮਹੇਸ਼ ਲਾਲ ਮੰਗਾ ਜੀ, ਉਹ ਸਾਡੇ ਨਾਲ ਖੜ੍ਹੇ ਨੇ। ਉਹਨਾਂ ਦਾ ਸਮੂਹ ਪਰਿਵਾਰ ਤੁਸੀਂ ਦੇਖ ਸਕਦੇ ਹੋ ਕਿ ਮੇਰੀਆਂ ਬੀਬੀਆਂ, ਭੈਣਾਂ, ਔਰਤਾਂ ਇਸ ਘਰ ਦੀਆਂ ਜਿਹੜੀਆਂ ਨੇ, ਇਸ ਪਿੰਡ ਦੇ ਵਿੱਚ ਚਰਚਾ ਹੈ ਕਿ ਅੱਠ ਡੇਢ ਦਰਜਨ ਡੇਢ ਦਰਜਨ ਦੇ ਕਰੀਬ ਜਿਹੜੀਆਂ ਪੂਰਾ ਅੰਕੜਾ ਅਠਾਰਾਂ ਵੋਟਾਂ ਨੇ ਸਰਪੰਚ ਦੇ ਸਮੇਤ, ਤੇ ਦੋਸ਼ ਲਗਾਏ ਜਾ ਰਹੇ ਨੇ ਪਰਿਵਾਰ ਵੱਲੋਂ ਕਿ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਦੇ ਸ਼ਮਸ਼ੇਰ ਸਿੰਘ ਦੇ ਸਿਆਸੀ ਦਬਾਅ ਹੇਠ ਜੋ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਪੰਚਾਇਤ ਦੇ ਅਫਸਰਾਂ ਵੱਲੋਂ ਜਿਹੜਾ ਮਿਲੀ ਭੁਗਤ ਦੇ ਨਾਲ ਉਹਨਾਂ ਦੀਆਂ ਵੋਟਾਂ ਦੇ ਉੱਪਰ ਕੈਂਚੀ ਫੇਰ ਦਿੱਤੀ ਜਾਂਦੀ। ਉਹਨਾਂ ਦਾ ਕਹਿਣਾ ਕਿ ਜਦੋਂ ਉਹਨਾਂ ਨੇ ਲ- ਸੂਚੀ ਜਾਰੀ ਹੁੰਦੀ ਹੈ, ਲਿਸਟ ਵੇਖੀ ਜਾਂਦੀ ਹੈ, ਤੇ ਲਿਸਟ ਦੇ ਵਿੱਚ ਜਿੱਥੇ ਉਹਨਾਂ ਦੀਆਂ ਪ- ਘਰ ਦੀਆਂ ਸਤਾਰਾਂ ਬਾਕੀ ਵੋਟਾਂ ਜਿਹੜੀਆਂ ਉਹ ਜਿਹੜੀਆਂ ਉਡਾ ਦਿੱਤੀਆਂ ਜਾਂਦੀਆਂ, ਉਹ ਕੱਟ ਦਿੱਤੀਆਂ ਜਾਂਦੀਆਂ, ਉੱਥੇ ਹੀ ਸਰਪੰਚ ਦੀ ਵੋਟ ਜਿਹੜੀ ਆ ਉਹ ਵੀ ਕੱਟ ਦਿੱਤੀ ਜਾਂਦੀ ਹੈ। ਇਹਨੂੰ ਅਸੀਂ ਸਰਾਸਰ ਲੋਕਤੰਤਰ ਦਾ ਜਿਹੜਾ ਕਤਲ ਤੇ ਪ- ਸਰੇਆਮ ਧੱਕਾ ਕਿਹਾ ਜਾ ਸਕਦਾ। ਗੱਲਬਾਤ ਕਰ ਲੈਂਦੇ ਹਾਂ ਉਹ ਜੋ Ajit Web T V ਦੇ ਉੱਪਰ ਜੋ ਆਪਣਾ ਦੁੱਖੜਾ ਜਿਹੜਾ ਫੋਲਣ ਵਾਸਤੇ ਸਾਰਾ ਪਰਿਵਾਰ ਇਕੱਠਾ ਹੋਇਆ, ਜੋ ਉਹ ਉਹਨਾਂ ਦੇ ਨਾਲ ਪਰਿਵਾਰ ਦੇ ਨਾਲ ਧੱਕਾ ਹੋਇਆ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਕਹਿਣਾ ਚਾਹੁੰਦੇ। ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੇ Ajit Web T V ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਗਰੀਬਾਂ ਦੀ ਪਿੰਡ ਸੁੰਦੜ ਵਿੱਚ ਆ ਕੇ ਸਾਰ ਲਈ ਹੈ ਜੀ।
Thank you ਜੀ, ਧੰਨਵਾਦ ਜੀ। ਅੱਛਾ ਦੱਸੋ, ਇਹ ਮਾਮਲਾ ਸਾਰਾ ਹੋਇਆ ਕਿਵੇਂ?
ਸਰ, ਸਾਡੀਆਂ ਸਤਾਰਾਂ ਮੇਰੇ ਪਰਿਵਾਰ ਦੀਆਂ ਤੇ ਇੱਕ ਮੇਰੀ ਅਠਾਰ੍ਹਵੀਂ ਵੋਟ।
ਜੀ ਜੀ।
ਸਾਡੀਆਂ ਸਾਰੇ ਪਿੰਡ ਦੀਆਂ ਬਾਕੀ ਤਕਰੀਬਨ ਵੋਟਾਂ ਹੈਗੀਆਂ, ਸਾਡੀਆਂ ਅਠਾਰਾਂ ਦੀਆਂ ਅਠਾਰਾਂ ਵੋਟਾਂ ਪੂਰੀਆਂ ਕੱਟੀਆਂ ਚੁੱਕੀਆਂ ਜੀ। ਠੀਕ ਹੈ ਜੀ। ਇਹ ਤੋਂ ਪਹਿਲਾਂ ਇਹ ਆ ਕਿ ਮੈਂ ਪਹਿਲਾਂ ਪਿਛਲੀ ਵਾਰੀ ਸਰਪੰਚ ਰਹਿ ਚੁੱਕਿਆ ਜੀ।
ਜੀ ਜੀ।
ਤੇ ਮੇਰੀ ਸਰਪੰਚ ਦੀ ਵੋਟ ਹੀ ਵਿੱਚ ਨਾ ਹੋਵੇ ਤਾਂ ਦੱਸੋ ਮੈਂ ਅੱਗੇ ਇਲੈਕਸ਼ਨ ਕਿਸ ਤਰ੍ਹਾਂ ਲੜਾਂਗਾ ਜੀ?
ਇਹ ਤੇ ਉਹ ਗੱਲ ਹੋ ਗਈ ਨਾ, ਕਹਿੰਦੇ ਤੂੰ ਕਾਹਦਾ ਲੰਬੜਦਾਰ ਵੇ, ਦਰਵਾਜ਼ਾ ਹੀ ਹੈ ਨਹੀਂ। ਤੇ ਇਹ ਇਹ ਤੇ ਇੱਕ ਕਹਿ ਲਓ ਧੱਕਾ ਤੇ ਤੁਹਾਡੇ ਨਾਲ ਹੋਇਆ, ਜਾਂ ਚਲੋ ਤੁਹਾਡੇ ਗੁਆਂਢੀ ਪਿੰਡ ਨਾਲ ਰਹਿਣ ਵਾਲੇ ਸਾਡੇ ਤੇ ਮਜ਼ਾਕ ਵੀ ਚੱਲਦੇ ਨੇ, ਪਰ ਜੇ ਸਰਪੰਚ ਦੀ ਕਹਿ ਲਓ ਵੋਟ ਹੈ ਨਹੀਂ ਗੀ ਤੇ ਫਿਰ ਤੇ ਤੇ ਇਹ ਤੋਂ ਵੱਡਾ ਤੇ ਕੋਈ ਧੱਕਾ ਨਹੀਂ ਹੋ ਸਕਦਾ।
ਹਾਂਜੀ ਸਰ, ਮੈਂ ਇਸ ਵਾਰੀ ਵੀ ਇਲੈਕਸ਼ਨ ਲੜਨਾ ਚਾਹੁੰਦਾ। ਮੈਂ ਇਸ ਵਾਰੀ ਸਾਰਾ ਕੁਝ ਆਪਣਾ ਪਰਿਵਾਰ, ਸਾਰੇ ਲੋਕਾਂ ਦੇ ਕੰਮ ਕੀਤੇ ਹੋਏ ਨੇ। ਲੋਕ ਵੀ ਮੈਨੂੰ ਪਿੰਡ ਦੇ ਆ ਕੇ ਕਹਿ ਰਹੇ ਨੇ ਵੀ ਐਲਕਾਂ ਸਰਪੰਚੀ ਤੁਸੀਂ ਲੜਨੀ ਆ।
ਮੈਨੂੰ ਮੈਂ ਸਗੋਂ ਕਹਿੰਦਾ ਸੀ ਮੈਨੂੰ ਨਾ ਲੜਾਓ, ਕਿਸੇ ਹੋਰ ਨੂੰ ਲੜਾ ਲਓ, ਪਰ ਨਹੀਂ ਸਰ, ਸਰਪੰਚ ਮੈਨੂੰ ਸਾਰੇ ਪਿੰਡ, ਮੇਰਾ ਪਿੰਡ ਕਹਿ ਰਿਹਾ ਵੀ ਬਣਾਉਣਾ। ਘੱਟੋ ਘੱਟ ਵੀ ਤਾਂ ਸੌ ਬੰਦੇ ਤੋਂ ਵੱਧ ਮੇਰੇ ਪਾ ਕੋਲ ਆ ਚੁੱਕਿਆ। ਸਾਢੇ ਤਿੰਨ ਸੌ ਵੋਟ ਵਿੱਚੋਂ ਸੌ ਬੰਦਾ ਮੇਰੇ ਕੋਲ ਆ ਚੁੱਕਿਆ। ਮੇਰੇ ਕੋਲ ਕਾਫੀ ਲੋਕਾਂ ਦੇ ਮੈਂ ਕੰਮ ਕੀਤੇ ਨੇ, ਪੰਜ ਸਾਲ ਮੈਂ ਲੋਕਾਂ ਦੇ ਕੰਮ ਕਰਦਾ ਰਿਹਾ ਜੀ। ਤੇ ਇਹ ਇਸ ਕਰਕੇ ਮੈਂ ਇਸੇ ਦਾਅਵੇ ਦੇ ਨਾਲ ਮੈਂ ਹੁਣ ਐਰਕਾਂ ਐਸਸੀ ਸੀਟ ਆ, ਮੈਂ ਐਸਸੀ ਸੀਟ ਤੋਂ ਇਲੈਕਸ਼ਨ ਲੜ ਰਿਹਾ ਜੀ।
ਠੀਕ ਹੈ। ਨਹੀਂ, ਇਹ ਵੋਟਾਂ ਕੱਟਣ ਦਾ ਜ਼ਿੰਮੇਵਾਰ ਤੁਸੀਂ ਕਿਹਨੂੰ ਠਹਿਰਾਉਂਦੇ ਹੋ? ਕੀ ਜਿਵੇਂ ਤੁਸੀਂ ਹਲਕਾ ਇੰਚਾਰਜ ਦੀ, ਆਮ ਆਦਮੀ ਪਾਰਟੀ ਦੀ ਜਾਂ ਪ੍ਰਸ਼ਾਸਨ ਦੀ ਗੱਲ ਕਰ ਰਹੇ ਸੀ, ਨਾਅਰੇਬਾਜ਼ੀ ਕਰ ਰਹੇ ਸੀ, ਕੀ ਉਹਨਾਂ ਦਾ ਪਿੰਡ ਦੇ ਵਿੱਚ ਕੋਈ ਖਾਸ ਚਹੇਤਾ ਜਿਹਦੇ ਕਹਿਣ ਦੇ ਉੱਤੇ ਕੱਟ ਦਿੱਤੀਆਂ?
ਨਹੀਂ ਸਰ, ਹਾਂ ਸਰ, ਉਹਨਾਂ ਦੇ ਬੰਦੇ ਹੈਗੇ ਨੇ ਪਿੰਡ ਵਿੱਚ, ਉਹਨਾਂ ਦੇ ਖਾਸ ਬੰਦੇ ਨੇ ਪਿੰਡ ਵਿੱਚ, ਆਮ ਆਦਮੀ ਪਾਰਟੀ ਸ਼ਮਸ਼ੇਰ ਸਿੰਘ ਦੇ ਬੰਦੇ ਹੈਗੇ ਨੇ ਪਿੰਡ ਵਿੱਚ।
ਅੱਛਾ ਜੀ।
ਜੇ ਮੇਰੇ ਜੇ ਉਹਨਾਂ ਵਿੱਚ ਜੇ ਪਾਵਰ ਆ ਤੇ ਮੇਰੇ ਸਾਹਮਣੇ ਇਲੈਕਸ਼ਨ ਲੜਨ, ਮੈਨੂੰ ਮੇਰੀਆਂ ਵੋਟਾਂ ਘਟਾ ਕੇ ਉਹਨਾਂ ਨੂੰ ਕੀ ਮਿਲੂਗਾ? ਠੀਕ ਆ ਜੀ। ਜੇ ਉਹਨਾਂ 'ਚ ਕੋਈ ਗੱਲਬਾਤ ਹੈਗੀ ਜਾਂ ਉਹਨਾਂ ਦੇ ਨਾਲ ਕੋਈ ਪਿੰਡ ਹੈਗਾ, ਉਹ ਮੇਰੇ ਕੋਲ ਮੇਰੇ ਨਾਲ ਇਲੈਕਸ਼ਨ ਲੜ ਕੇ ਮੇਰੇ ਕੋਲੋਂ ਜਿੱਤ ਕੇ ਸੀਟ ਖੜਨ, ਮੇਰੇ ਨਾਲ ਇਲੈਕਸ਼ਨ ਲੜਨ ਜੀ। ਮੈਂ ਇਹ ਗੱਲ ਕਹਿਣਾ ਚਾਹੁੰਦਾ ਜੀ।
ਹਾਂਜੀ, ਇਹ ਤਾਂ ਬਿਲਕੁਲ ਅਸੀਂ ਸਮਝਦੇ ਹਾਂ ਕਿ ਸਰਾਸਰ ਧੱਕਾ। ਅਖੀਰ ਦੇ ਵਿੱਚ ਹੋਰ ਮੰਨ ਲਓ ਕਿ ਜਿਵੇਂ ਸਮਾਂ ਥੋੜ੍ਹਾ ਰਹਿ ਗਿਆ ਹਨਾ, ਜਿਵੇਂ ਅੱਜ ਦਾ ਦਿਨ ਸੀਗਾ ਨੋਮੀਨੇਸ਼ਨ ਦਾ, ਦੋ ਅੱਗੋਂ ਛੁੱਟੀਆਂ ਆ ਗਈਆਂ ਤੇ ਦੋ ਦਿਨ ਹੋਰ ਬਚਦੇ ਆ, ਕੀ ਤੁਹਾਨੂੰ ਉਮੀਦ ਹੈਗੀ ਆ ਕੋਈ ਕਿਸੇ ਪੰਚਾਇਤ ਅਫਸਰ ਦੇ ਨਾਲ ਤੁਹਾਡਾ ਸੰਪਰਕ ਹੋਇਆ ਕਿ ਕੀ ਤੁਹਾਡੀਆਂ ਵੋਟਾਂ ਦੁਬਾਰਾ ਬਣ ਸਕਦੀਆਂ?
ਹਾਂਜੀ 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 ਸਰ, ਮੈਂ ਗੁਰਦਾਸਪੁਰ ਵਿੱਚ ਦੋ ਚੌਂ ਜਾ ਕੇ ਦੋ ਚੌਂ ਦਾ ਦਰਵਾਜ਼ਾ ਖੜਕਾ ਕੇ ਵੇਖ ਲਿਆ।
ਹਾਂਜੀ,
ਜੇ ਮੇਰੀ ਗੱਲ ਬਣ ਗਈ ਠੀਕ ਆ, ਨਹੀਂ ਤੇ ਮੈਂ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗਾ।
ਠੀਕ ਹੈ, ਠੀਕ ਹੈ।
ਹਾਂਜੀ
ਕਹਿਣ ਦਾ ਮਤਲਬ ਇਸ ਮਾਮਲੇ ਨੂੰ ਚਾਹੇ ਤੁਹਾਨੂੰ ਹਾਈ ਕੋਰਟ ਤੱਕ ਖੜਨਾ ਪਏ, ਕਿਉਂਕਿ ਤੁਹਾਡਾ ਜੋ ਕਹਿਣਾ ਸੱਚਾਈ ਹੈ ਕਿ ਸਰਾਸਰ ਧੱਕਾ ਹੋਇਆ।
ਹਾਂਜੀ ਹਾਂਜੀ
ਕੀ ਇਹਦਾ ਕੋਈ ਰੀਜਨ ਤਾਂ ਨਹੀਂ ਹੈਗਾ ਹੋਰ ਟੈਕਨੀਕਲ ਕੋਈ ਵੀ ਜਿਹਦਾ ਕਰਕੇ, ਜਿਵੇਂ ਹੱਦ ਬਸਤਾਂ ਕਈ ਵਾਰੀ ਹੁੰਦੀਆਂ ਨੇ ਪਿੰਡਾਂ ਦੀਆਂ, ਜਿਵੇਂ ਬੇਚਰਾਗ ਪਿੰਡ ਆ ਸੁੰਦੜ, ਵੀ ਹੱਦ ਬਸਤ ਕਿਤੇ ਪੈਂਦੀ ਹੋਏ ਵੋਟਾਂ ਕਿਤੇ, ਤੇ ਉਸ ਰੀਜਨ ਦੇ ਨਾਲ ਕੱਟ ਦਿੱਤੀਆਂ ਹੋਣ?
ਸਰ, ਨਹੀਂ ਸਰ, ਹਾਂਜੀ, ਨਹੀਂ ਸਰ, ਲਿਸਟ ਮੇਰੇ ਕੋਲ ਵਾਰਡ ਨੰਬਰ, ਮੇਰੇ ਕੋਲ ਵਾਰਡਾਂ ਵਾਰਡ ਜਿਹੜੀ ਲਿਸਟ ਆਈ ਆ, ਮੈਂ ਵਾਰਡ ਨੰਬਰ ਦੇ ਨਾਲ ਲਿਸਟ ਚੈੱਕ ਕੀਤੀ ਆ।
ਪਰ ਮਿਸਾਲ ਵੱਡੀ ਇਹ ਵੀ ਹੈਗੀ ਹੈ ਨਾ ਤੁਹਾਡੀ ਇੱਥੇ ਕਿ ਤੁਸੀਂ ਪੰਜ ਸਾਲ ਸਰਪੰਚੀ ਪਹਿਲਾਂ ਕਰ ਚੁੱਕੇ ਹੋ, ਤੇ ਜੇ ਪਹਿਲਾਂ ਤੁਹਾਡੀਆਂ ਇੱਥੇ ਵੋਟਾਂ ਸੀ ਤੇ ਹੁਣ ਕਿਉਂ ਕੱਟ ਦਿੱਤੀਆਂ ਗਈਆਂ?
ਹਾਂਜੀ ਸਾਰਾ ਸੁੱਖੀ ਰੰਧਾਵੇ ਦਾ ਹੁਣ ਇਲੈਕਸ਼ਨ ਹੋਇਆ, ਮੇਰੀਆਂ ਹੁਣ ਵੋਟਾਂ ਆਈਆਂ ਸਾਰੀਆਂ, ਮੈਂ ਖੁਦ ਪਵਾਈਆਂ।
ਅੱਛਾ ਜੀ।
ਮੇਰੀਆਂ ਅਠਾਰਾਂ ਦੀ ਅਠਾਰਾਂ ਵੋਟਾਂ ਹੀ ਮੇਰੀ ਵਿੱਚ ਵੋਟ ਪਾ ਕੇ ਪੂਰੀਆਂ ਅਠਾਰਾਂ ਵੋਟਾਂ ਮੇਰੀਆਂ ਮੈਂ ਪਵਾਈਆਂ ਨੇ ਇਸ ਇਲੈਕਸ਼ਨ ਵਿੱਚ। ਆ ਕੀ ਅਜੇ ਤੇ ਥੋੜ੍ਹਾ ਚਿਰ ਤੇ ਇਲੈਕਸ਼ਨ ਹੋਏ ਨੂੰ ਹੋਏ ਨੇ।
ਚਲੋ ਤੁਹਾਡਾ ਅਸੀਂ ਰੀਜਨ ਵੀ ਲੱਭ ਲਿਆ, ਤੁਸੀਂ ਸੁੱਖੀ ਰੰਧਾਵਾ ਜੀ ਦਾ ਨਾਂ ਲਿਆ, ਇਹਦਾ ਮਤਲਬ ਤੁਸੀਂ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦੇ ਹੋ, ਤੇ ਸ- ਇਹ ਬਿਲਕੁਲ ਸਪਸ਼ਟ ਹੈ ਕਿ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਹੋਣ ਕਰਕੇ ਆਮ ਆਦਮੀ ਪਾਰਟੀ ਵੱਲੋਂ ਤੁਹਾਡੀਆਂ ਵੋਟਾਂ ਦੇ ਉੱਪਰ ਜਿਹੜੀ ਕੈਂਚੀ ਫੇਰ ਦਿੱਤੀ ਗਈ ਆ।
ਹਾਂਜੀ ਹਾਂਜੀ ਹਾਂਜੀ
ਤੇ ਸਰਕਾਰਾਂ ਤੇ ਵੱਡੇ ਬਦਲਾਅ ਦੀ ਗੱਲ ਕਰਦੇ, ਕੀ ਇਹੋ ਬਦਲਾਅ ਨੇ?
ਸਾਰੇ ਇਹਨਾਂ ਦੇ ਇਹੋ ਹੀ ਬਦਲਾਅ ਨੇ ਕਿ ਇਹੋ ਹੀ ਬਦਲਾਅ ਤੇ ਲੈ ਕੇ ਤੁਰੇ ਫਿਰਦੇ ਨੇ।
ਠੀਕ ਹੈ।
ਜੇ ਇਹਨਾਂ ਦੇ ਠੀਕ ਬਦਲਾਅ ਹੋਣ ਤੇ ਇਹਨਾਂ ਨੂੰ ਲੋਕ ਚੰਗੇ ਸਮਝਣ। ਹੁਣ ਪਿੰਡਾਂ ਵਿੱਚ ਜਾ ਕੇ ਵੇਖੋ ਕੀ ਹਾਲ ਹੁਣ ਹੋਣ ਰਿਹਾ ਲੋਕਾਂ ਦਾ। ਕੋਈ ਕੋਈ ਕਿਸੇ ਦੇ ਦਾਣੇ ਕਟਾਉਂਦੇ ਨੇ, ਕਿਸੇ ਦੀਆਂ ਵੋਟਾਂ ਕਟਾਉਂਦੇ, ਜਿੱਦਾਂ ਮੇਰੇ ਗਰੀਬ ਦੀਆਂ ਵੋਟਾਂ ਹੀ ਕਟੋ ਗਈਆਂ। ਦੱਸੋ ਮੈਂ ਕੀ ਕਰਾਂਗਾ ਜੀ? ਮੈਂ ਕਿਸ ਤਰ੍ਹਾਂ ਇਲੈਕਸ਼ਨ ਲੜਾਂਗਾ? ਮੇਰੇ ਕੋਲ ਕੀ ਰਹਿ ਗਿਆ ਇਲੈਕਸ਼ਨ ਲੜਨ ਵਾਲਾ?
ਜਿਹਦੀ ਬੰਦੇ ਦੀ ਵੋਟ ਨਹੀਂ, ਉਹ ਕਿਸ ਤਰ੍ਹਾਂ ਇਲੈਕਸ਼ਨ ਲੜੇਗਾ? ਮੈਂ ਇਹੋ ਗੱਲ ਕਹਿਣਾ ਵੀ ਵੋਟਾਂ ਕਟਾ ਕੇ ਕੋਈ ਹੱਲ ਨਹੀਂ ਹੋਣਾ। ਜੇ ਕੋਈ ਇਲੈਕਸ਼ਨ ਲੜਨਾ ਹੈ ਤੇ ਮੇਰੇ ਸਾਹਮਣੇ ਇਲੈਕਸ਼ਨ ਲੜਦੇ। ਠੀਕ ਆ ਜੀ, ਹਾਂਜੀ।
ਠੀਕ ਹੈ। ਸੋ ਇਹ ਸਨ ਸਰਪੰਚ ਸਾਹਿਬ ਮਹੇਸ਼ ਦੱਸਿਆ, ਮਹੇਸ਼ ਲਾਲ ਮੰਗਾ ਜੀ, ਮਾਫ ਕਰਨਾ, ਮੁਕੇਸ਼ ਲਾਲ ਮੰਗਾ ਜੀ, ਤੇ ਉਹਨਾਂ ਦੇ ਸਮੂਹ ਪਰਿਵਾਰ ਦੀਆਂ ਜਿਹੜੀਆਂ ਵੋਟਾਂ ਨੇ, ਉਹਨਾਂ ਨੇ ਜਿਵੇਂ ਦੱਸਿਆ ਕਿ ਕੱਟ ਦਿੱਤੀਆਂ ਗਈਆਂ ਨੇ, ਜੋ ਸਿਆਸੀ ਰੰਜਿਸ਼ ਨੂੰ ਲੈ ਕੇ ਕੱਟ ਦਿੱਤੀਆਂ ਗਈਆਂ ਨੇ। ਉਹਨਾਂ ਵੱਲੋਂ ਬਾਰ-ਬਾਰ ਜਿੱਥੇ ਹਾਈ ਕੋਰਟ ਤੱਕ ਵੀ ਉਹਨਾਂ ਨੇ ਗੱਲ ਕਰ ਦਿੱਤੀ ਹੈ ਕਿ ਜੇਕਰ ਉਹਨਾਂ ਨੂੰ ਇਨਸਾਫ ਸਮਾਂ ਰਹਿੰਦਿਆਂ ਨਾ ਮਿਲਿਆ ਤੇ ਉਹ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਉਣ ਤੋਂ ਸੰਕੋਚ ਨਹੀਂ ਕਰਾਂਗੇ। ਤੇ ਉਹਨਾਂ ਨੇ ਵਿਰੋਧੀ ਧਿਰ ਨੂੰ, ਜਿਨ੍ਹਾਂ ਨੇ ਉਹਨਾਂ ਦੀਆਂ ਵੋਟਾਂ ਜਿਹੜੀਆਂ ਕਟਵਾਈਆਂ ਨੇ, ਜਿਹਨਾਂ ਕੈਂਚੀ ਫੇਰੀ ਆ, ਉਹਨਾਂ ਦਾ ਬਿਲਕੁਲ ਸ਼ਰੇਆਮ ਕਹਿਣਾ ਕਿ ਜੇਕਰ ਉਹਨਾਂ 'ਚ ਸਿਆਸੀ ਵਕਾਰ ਦਾ ਕੋਈ ਦਮ ਹੈਗਾ, ਜੇ ਉਹਨਾਂ ਨੂੰ ਵਿਸ਼ਵਾਸ ਹੈਗਾ, ਉਹਨਾਂ ਨੂੰ ਯਕੀਨ ਹੈਗਾ ਕਿ ਪਿੰਡ ਵਾਸੀ ਉਹਨਾਂ ਦੇ ਨਾਲ ਨੇ ਜਾਂ ਪਿੰਡ ਵਾਸੀ ਉਹਨਾਂ ਦੇ ਹੱਕ ਦੇ ਵਿੱਚ ਵੋਟਾਂ ਭੁਗਤਾਉਣਗੇ, ਤੇ ਉਹ ਸ਼ਰੇਆਮ ਜਿਹੜੀਆਂ ਨੇ ਉਹ ਚੋਣ ਲੜਨ। ਮੇਰੇ ਸਾਹਮਣੇ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਵੋਟਾਂ ਪਾਉਣ, ਚੋਣ ਜਿਹੜੀ ਹੈ ਸ਼ਰੇਆਮ ਚੋਣ ਹੋਣੀ ਚਾਹੀਦੀ ਹੈ, ਸੋ ਲੋਕਾਂ ਨੂੰ ਪਤਾ ਲੱਗ ਜਾਵੇਗਾ ਕਿ ਨਾਲੇ ਕਿਹੜਾ ਉਮੀਦਵਾਰ ਹੈ, ਉਹ ਕਿੰਨੇ ਦਮ ਦੇ ਵਿੱਚ ਹੈ। ਸੋ ਅਖੀਰ ਦੇ ਵਿੱਚ ਅਸੀਂ ਵੀ ਇਹੀ ਕਹਾਂਗੇ ਕਿ ਜੋ ਲੋਕ ਲੋਕਤੰਤਰ ਦਾ ਜਦੋਂ ਘਾਣ ਹੁੰਦਾ ਹੈ, ਸੋ ਇਹ ਮੈਸੇਜ ਜਿਹੜੇ ਨੇ ਇਹ ਪੂਰੇ ਸਮਾਜ ਦੇ ਉੱਪਰ ਜਿਹੜੇ ਗਲਤ ਮੈਸੇਜ, ਅਜਿਹੀਆਂ ਕਾਰਵਾਈਆਂ ਜਿਹੜੀਆਂ ਨੇ ਸਿਆਸੀ ਆਗੂਆਂ ਵੱਲੋਂ ਨਹੀਂ ਕਰਨੀਆਂ ਚਾਹੀਦੀਆਂ। ਤੇ ਹੁਣ ਅਸੀਂ ਇਸ ਸਬੰਧ ਦੇ ਵਿੱਚ ਪੱਖ ਲੈਣ ਵਾਸਤੇ ਕਿਸੇ ਉੱਚ ਅਧਿਕਾਰੀ ਦਾ, ਪੰਚਾਇਤ ਅਫਸਰ ਦੇ ਨਾਲ ਗੱਲਬਾਤ ਕਰਨੀ ਚਾਹਾਂਗੇ। ਪਿੰਡ ਸੁੰਦੜ ਦੇ ਨਾਲ ਸੰਬੰਧਿਤ, ਵਿਧਾਨ ਸਭਾ ਹਲਕਾ ਦੀਨਾਨਗਰ ਦੇ ਪਿੰਡ ਸੁੰਦੜ ਦੇ ਨਾਲ ਸੰਬੰਧਿਤ ਜੋ ਪਿਛਲੇ ਸਰਪੰਚ ਜੋ ਮਹੇਸ਼ ਲਾਲ ਵੱਲੋਂ ਦੋਸ਼ ਲਗਾਏ ਗਏ ਉਹਨਾਂ ਦੇ ਪਰਿਵਾਰ ਵੱਲੋਂ ਕਿ ਸੱਤਾਧਾਰੀ ਆਮ ਆਦਮੀ ਪਾਰਟੀ ਦੀ ਜੋ ਹਲਕਾ ਇੰਚਾਰਜ ਨੇ, ਮਾਫ ਕਰਨਾ, ਦੀਨਾਨਗਰ ਹਲਕੇ ਦੇ ਸ਼ਮਸ਼ੇਰ ਸਿੰਘ, ਉਹਨਾਂ ਦੇ ਸਿਆਸੀ ਦਬਾਅ ਹੇਠ ਉਹਨਾਂ ਦੀਆਂ ਅਠਾਰਾਂ ਵੋਟਾਂ ਤੇ ਸਰਪੰਚ ਸਮੇਤ ਉਹਨਾਂ ਦੇ ਪਰਿਵਾਰ ਦੀਆਂ ਅਠਾਰਾਂ ਵੋਟਾਂ ਤੇ ਕੈਂਚੀ ਫੇਰ ਦਿੱਤੀ ਗਈ ਸੀ, ਕਹਿਣ ਦਾ ਭਾਵ ਕੱਟ ਦਿੱਤੀਆਂ ਗਈਆਂ ਸੀ। ਉਸ ਸਬੰਧ ਦੇ ਵਿੱਚ ਅਸੀਂ ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਪੱਖ ਲੈਣ ਵਾਸਤੇ ਐਸਡੀਐਮ ਸਾਹਿਬ ਜੋ ਇਸ ਵਿਭਾਗ ਦੇ ਨਾਲ ਸੰਬੰਧਿਤ ਨੇ ਅਧਿਕਾਰੀ, ਉੱਚ ਅਧਿਕਾਰੀ ਕਰਮਜੀਤ ਸਿੰਘ, ਸਰਦਾਰ ਕਰਮਜੀਤ ਸਿੰਘ ਜੀ, ਉਹਨਾਂ ਦੇ ਆਫਿਸ ਦੇ ਬਾਹਰ ਖੜ੍ਹੇ ਆ। ਤੁਸੀਂ ਨੰਬਰ ਪਲੇਟ ਦੇਖ ਸਕਦੇ ਹੋ ਸਾਹਮਣੇ ਦਰਵਾਜ਼ੇ ਤੇ। ਉਹਨਾਂ ਨਾਲ ਬੇਸ਼ੱਕ ਸਾਡੀ ਗੱਲਬਾਤ ਵੀ ਹੋ ਚੁੱਕੀ ਹੈ। ਉਹਨਾਂ ਨੇ ਕਿਹਾ ਕਿ ਜਿਹੜੀਆਂ ਫਾਈਲ ਦੀਆਂ ਫਾਰਮੈਲਟੀਆਂ ਨੇ ਫਾਈਲ ਦੀਆਂ ਫਾਰਮੈਲਟੀਆਂ ਨੇ ਉਹ ਸਾਨੂੰ ਦੇ ਦਿੱਤੀਆਂ ਜਾਣ ਤੇ ਇਹਨਾਂ ਦੀਆਂ ਜਿਹੜੀਆਂ ਵੋਟਾਂ ਨੇ ਕੱਟੀਆਂ ਉਹ ਬਣਾ ਦਿੱਤੀਆਂ ਜਾਣਗੀਆਂ। ਪਰ ਉਹ ਪੱਖ ਦੇਣ ਵਾਸਤੇ, ਕੈਮਰੇ ਦੇ ਸਾਹਮਣੇ ਪੱਖ ਦੇਣ ਵਾਸਤੇ ਜੋ ਇਨਕਾਰੀ ਨੇ, ਤਿਆਰ ਨਹੀਂ ਨੇ। ਇਸ ਕਰਕੇ ਹੁਣ ਦੇਖਣਾ ਇਹ ਹੈ ਕਿ ਜਿਵੇਂ ਸੁੰਦੜ ਪਿੰਡ ਦੀਆਂ ਜਿਹੜੀਆਂ ਵੋਟਾਂ ਕੱਟ ਦਿੱਤੀਆਂ ਗਈਆਂ ਨੇ, ਸਰਾਸਰ ਲੋਕਤੰਤਰ ਦਾ ਜਿਹੜਾ ਕਤਲ ਹੋਇਆ, ਜੋ ਵੋਟਾਂ ਦੇ ਉੱਪਰ ਕੈਂਚੀ ਫੇਰੀ ਗਈ ਹੈ ਸਿਆਸੀ ਦਬਾਅ ਦੇ ਹੇਠਾਂ, ਇਹ ਵੋਟਾਂ ਸਮਾਂ ਰਹਿੰਦਾ ਬਣਦੀਆਂ ਨੇ ਜਾਂ ਨਹੀਂ ਬਣਦੀਆਂ, ਜਾਂ ਜਿਵੇਂ ਧਿਰ ਵੱਲੋਂ ਦੋਸ਼ ਲਾਏ ਗਏ ਨੇ ਕਿ ਜੇਕਰ ਸਮਾਂ ਰਹਿੰਦਿਆਂ ਉਹਨਾਂ ਵੱਲੋਂ ਵੋਟਾਂ ਜਿਹੜੀਆਂ ਨੇ ਅਧਿਕਾਰੀਆਂ ਵੱਲੋਂ, ਪ੍ਰਸ਼ਾਸਨ ਵੱਲੋਂ ਨਾ ਬਣਾਈਆਂ ਗਈਆਂ ਤੇ ਉਹ ਹਾਈ ਕੋਰਟ ਦਾ ਜਿਹੜਾ ਵਾ ਉਹ ਪ੍ਰਸ਼ਾਸਨ ਦੇ ਖਿਲਾਫ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਉਣ ਲਈ ਮਜਬੂਰ ਹੋਣਗੇ। ਇਹ ਹੁਣ ਆਉਣ ਵਾਲੇ ਇੱਕ ਦੋ ਦਿਨ ਦੱਸਣਗੇ ਕਿ ਕੀ ਉਹਨਾਂ ਦੀਆਂ ਜਿਹੜੀਆਂ ਉਮੀਦਾਂ ਨੇ ਵੋਟਾਂ ਬਣਾਉਣ ਦੀਆਂ, ਦਾਅਵੇ ਨੇ, ਉਹ ਉੱਤੇ ਖਰੇ ਉਤਰਦੇ ਦੇ ਨੇ ਜਾਂ ਨਹੀਂ ਉਤਰਦੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾਮੈਨ ਵਿਸ਼ਾਲ ਮੁੰਨਾ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, Ajit Web ਟੀਵੀ, ਗੁਰਦਾਸਪੁਰ।